ਹਾਂ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਆਹ ਸ਼ੇਰੋਂ ਦਾ ਗਰਾਊਂਡ ਆ ਬਈ, ਆਹ ਮੁੰਡੇ ਦੇਖੋ ਤਿਆਰੀ ਲਾ ਰਹੇ ਨੇ ਆਪਣੇ। ਦਾਣਾ ਜੀ, ਦਾਣਾ ਜੀ, ਕੀ ਹਾਲ ਆ ਜੀ ਬਈ? ਕਿਵੇਂ ਹੋ ਜੀ, ਠੀਕ ਹੋ? ਹੋਰ ਬਈ ਫਿਰ ਤਿਆਰੀ ਕਿਵੇਂ ਜੀ ਆਪਣੀ ਲੀਗ ਚੱਲ ਰਹੀ ਹੈ ਜੀ?
ਹੱਸਣਾ ਨਹੀਂ ਯਾਰ, ਸੀਰੀਅਸ ਗੱਲ ਕਰ ਯਾਰ।
ਸੀਰੀਅਸ ਬਈ ਗੱਲ ਕਰ ਹੀ ਨਹੀਂ ਸਕਦਾ ਯਾਰ ਇਹਦੇ ਨਾਲ ਕੋਈ
ਤੁਹਾਡਾ ਪਹਿਲੇ ਮੈਚ ਲੈ
ਕਰ ਆਲੇ ਸਵਾਲ ਪੁੱਛ, ਇਹਦਾ ਆਨਸਰ ਦੇ ਦੂੰ।
ਨਾ ਸਵਾਲ।
ਆ ਪੁੱਛ।
ਤੁਹਾਡੇ ਪਹਿਲੇ ਮੈਚ ਹੀ ਪ੍ਰਦਰਸ਼ਨ ਵਧੀਆ ਹੋਇਆ, ਹੁਣ ਲੀਗ ਦਾ ਜਿਹੜਾ ਛੇ ਤਰੀਕ ਨੂੰ ਮੈਚ ਹੈ, ਤਿਆਰੀ ਕਿਵੇਂ ਹੈ ਤੁਹਾਡੀ?
ਹਰ ਲੱਲੀ ਛੱਲੀ ਨੂੰ ਜਵਾਬ ਦੀਏ, ਮਿੱਤਰਾਂ ਦਾ ਕੰਮ ਹੈ ਨਹੀਂ।
ਆਹ ਤਾਂ ਕੋਈ ਗੱਲ ਨਾ ਬਣੀ ਲੱਲੀ ਛੱਲੀ ਵਾਲੀ ਤਾਂ ਜੀ।
ਹਾਂ
ਜਦੋਂ ਪਲੇਅਰ ਨੂੰ ਸਵਾਲ ਪੁੱਛਣ, ਪਲੇਅਰ ਜਵਾਬ ਦੇਵੇ। ਆਹ ਲੁੱਚ ਘੜੀਚੀ ਤਾਂ ਕਰਨ ਦੀ ਲੋੜ ਨਹੀਂ। ਤੁਹਾਨੂੰ ਐ ਪੁੱਛ ਰਿਹਾ ਵੀ ਲੀਗ ਦਾ ਮੈਚ ਦੂਜਾ ਛੇ ਤਰੀਕ ਨੂੰ, ਤਿਆਰੀ ਕਿਵੇਂ ਤੁਹਾਡੀ?
ਹੂੰ ਤਿਆਰੀ ਤੂਰੀ ਪੁੱਛ ਇਹਨੂੰ ਮਾੜਾ ਜਿਹਾ ਵੀ ਤਿਆਰੀ ਕਿਵੇਂ ਆ।
ਉਹ ਹੁਣ ਬਾਈ ਕੀਚਰ ਦੇ ਪੂਰੀ ਤਿਆਰੀ ਜਾਂ ਫਾਰਮ ਜਾਂ ਪੂਰਾ ਪਤਲਾ ਲੱਗ ਰਿਹਾ।
ਉਹਨੂੰ ਪੁੱਛਾਂਗੇ ਆਪਾਂ ਬਾਅਦ ਚ, ਉਹਨੂੰ ਵੀ ਪੁੱਛਾਂਗੇ,
ਤੁਹਾਨੂੰ ਮੁੜਕਾ ਕਿਉਂ ਨਹੀਂ ਆ ਰਿਹਾ ਜੀ? ਹੁਣ ਮੁੜਕਾ ਆ ਰਿਹਾ ਪੂਰਾ।
ਇਹਨੂੰ ਵੀ ਪੁੱਛਾਂਗੇ ਆਪਾਂ ਬਾਅਦ ਚ, ਪਹਿਲਾਂ ਨਹੀਂ ਪੁੱਛ।
ਮੈਂ ਬੋਲ ਨਹੀਂ ਸਕਦਾ, ਮੈਂ ਜੀਭ 'ਚ ਛਾਲੇ ਹੋਏ ਹੋਏ ਨੇ।
ਸਾਲੇ ਫਿਰ ਇਹਦਾ ਗੱਲ ਨਾ ਬਣੀ ਕੋਈ।
ਚੱਲ ਆ ਯਾਰ, ਕੀਚਰ ਕਣੀ ਆ ਜਾ ਯਾਰ।
ਹੋਰ ਜੀ ਬਾਈ ਕੀਚਰ ਜੀ, ਕਿਵੇਂ ਹੋ ਜੀ? ਤਿਆਰੀ ਕਿਵੇਂ ਜੀ ਬਾਈ? ਲੀਗ 'ਚ ਕਿਵੇਂ ਪ੍ਰਦਰਸ਼ਨ? ਥੋੜਾ ਜੱਫਾ ਬੜਾ ਘੱਟ ਲੱਗਿਆ ਸਾਨੂੰ ਬਾਈ।
ਬਸ
ਆਪਣੇ ਬਾਈਆਂ ਨੇ ਕੱਟ ਕੱਟ ਕੇ ਪਾਇਆ। ਬਾਈ ਕੀਚਰ ਦੁਬਾਰੇ ਉਹੀ ਫਾਰਮ 'ਚ ਆ ਗਿਆ ਜਿਹੜਾ ਅੱਜ ਤੋਂ ਸੱਤ ਛੇ ਸੱਤ ਸਾਲ ਪਹਿਲਾਂ ਹੁੰਦਾ ਸੀ, ਦੁਬਾਰੇ ਗਰਾਊਂਡ 'ਚ ਵਾਪਸੀ ਕਰਤੀ। ਆਹ ਇਹਨਾਂ ਨੂੰ ਜਿਹੜੇ ਹੁਣ ਵਾਲੇ ਜਨਰੇਸ਼ਨ ਆ, ਇਹਨਾਂ ਨੂੰ ਦੇਖਣਾ ਚਾਹੀਦਾ ਵੀ ਜਿਹੜੇ ਪੁਰਾਣੇ ਬੰਦੇ ਨੂੰ ਫਿੱਟ ਨੇ ਪੂਰੇ, ਇਹ ਕਿਉਂ ਨਹੀਂ ਇਹ ਬਣ ਸਕਦੇ ਜੀ?
ਹਾਂ ਹੋਰ ਵੀ ਪੁੱਛ
ਕੀ ਕਾਰਨ ਹੈ ਤੁਹਾਡਾ ਜੀ?
ਹੋਰ ਨਾ ਉਧਰ ਵੀ ਕਰ ਲਓ ਇੰਟਰਵਿਊ।
ਸਾਰਿਆਂ ਨੂੰ।
ਉਧਰ ਵੀ ਕਰਾਂਗੇ ਜੀ। ਉਹ ਬਾਈ ਫੌਜੀ ਵੀ ਆ ਰਿਹਾ।
ਹਾਂ
ਕੀ ਕਾਰਨ ਹੈ ਇਹ ਵੀ ਤੁਸੀਂ ਫਿਟਨੈਸ ਕਿਉਂ ਨਹੀਂ ਦਿਖਾ ਰਹੇ? ਦੇਖੋ ਤੁਹਾਡੇ ਨਾਲੋਂ ਕਿੰਨੇ ਪੁਰਾਣੇ ਪਲੇਅਰ ਨੇ ਤੁਸੀਂ।
ਹਾਂ, ਤੁਸੀਂ ਪੁਰਾਣੇ ਪਲੇਅਰ ਹੈ ਨਹੀਂ?
ਅਸੀਂ ਤਾਂ ਹੁਣ ਜੀ ਸੰਨਿਆਸ ਲੈ ਗਏ, ਅਸੀਂ ਤਾਂ ਹੁਣ ਕੋਚ ਬਣ ਗਏ।
ਕੋਚ ਬਣ ਗਏ।
ਕੀ ਕੁਝ ਪ੍ਰਾਪਤ ਕੀਤਾ ਸੀ ਸੰਨਿਆਸ ਲੈਣ ਤੋਂ ਪਹਿਲਾਂ?
ਅਸੀਂ ਬਹੁਤ ਕੁਝ ਪ੍ਰਾਪਤ ਕੀਤਾ ਜੀ, ਲੋਕਾਂ ਤੋਂ ਗਾਲਾਂ ਵੀ ਖਾਧੀਆਂ ਨੇ ਤਾਂ, ਜਿੱਤੇ ਮੈਚ ਵੀ ਜਿੱਤੇ, ਖੜੇ ਵੀ ਨੇ।
ਹਾਂ
ਹੁਣ ਆਉਣ ਵਾਲੇ ਦੇਖੋ ਜਵਾਕ ਇਕੱਠੇ ਹੋ ਕੇ ਦੇਖਦੇ ਨੇ ਵੀ ਕਿਵੇਂ ਮਾਹੌਲ।
ਹਾਂ ਚੱਲ ਹੋਰ ਉਹਨੂੰ।
ਉਹ ਰਾਮ
ਰਾਮ ਹੋ ਰਿਹਾ।
ਆ ਇਹ ਵੀ ਸਾਡੇ ਨਾਲ ਖੇਡਿਆ। ਅਸੀਂ ਐ ਤੁਸੀਂ ਐ ਦੇਖੋ ਵੀ ਸਾਡੇ ਨਾਲ ਅੱਜ ਤੋਂ ਦਸ ਸਾਲ ਛੋਟਾ ਜਵਾਕ ਜੋ ਤਿਆਰ, ਉਹ ਵੀ ਸਾਡੇ ਨਾਲ ਖੇਡ ਸਕਦਾ ਹੈਗਾ।
ਹੂੰ ਚੱਲ ਰਾਮ ਪਹੁੰਚ ਗਿਆ ਰਾਮ।
ਅਸੀਂ ਸਾਰੇ ਪਿੰਡ ਦੇ ਵੱਡੇ ਛੋਟੇ ਪਲੇਅਰਾਂ। ਹੋਰ ਰਾਮ ਜੀ, ਕਿਵੇਂ ਜੀ ਬਾਈ?
ਸਤਿ ਸ੍ਰੀ ਅਕਾਲ। ਵਧੀਆ,
ਬਾਈ ਲੀਗ ਚੱਲ ਰਹੀ ਆ, ਪਹਿਲੇ ਮੈਚ ਮੰਨ ਲਓ ਕਿਹੜਾ ਪਹਿਲਾ ਮੈਚ ਹੋਇਆ, ਪ੍ਰਦਰਸ਼ਨ ਹੋਇਆ, ਇੱਕ ਵੀ ਜੱਫਾ ਨਹੀਂ ਤੁਹਾਨੂੰ ਜੀ ਸਾਰੀ ਲੀਗ 'ਚ, ਠੀਕ ਆ?
ਬਹੁਤ ਵਧੀਆ ਪ੍ਰਦਰਸ਼ਨ ਹੋਇਆ ਉੱਥੇ। ਹਾਂ ਜੀ, ਬਹੁਤ। ਹਾਂ ਜੀ।
ਤੇ ਅਸੀਂ ਇਹ ਚਾਹੁੰਦੇ ਵੀ ਜਿੰਨੀ ਵੀ ਲੀਗ ਆ, ਤੁਸੀਂ ਸਾਰੀ ਲੀਗ ਦੇ ਬੈਸਟ ਬਣੋ।
ਹਾਂ ਜੀ।
ਤੇ ਛੇ ਤਰੀਕ ਨੂੰ ਮੈਚ ਆ, ਉਹਦਾ ਫਿਰ ਤਿਆਰੀ ਕਿਵੇਂ ਆ ਜੀ?
ਤਿਆਰੀ ਫੁੱਲ ਫੁੱਲ ਆਈ ਜਮਾ ਤਿਆਰੀ ਇੱਕ ਨੰਬਰ।
ਆਪਣੇ ਜਾਫੀ ਥੋੜੇ ਡਾਊਨ ਲੱਗਦੇ ਨੇ ਜੀ, ਰੇਡਰਾਂ ਦਾ ਤਾਂ ਸਾਨੂੰ ਕੋਈ ਘਾਟ ਨਹੀਂ ਹੈਗੀ, ਪੂਰੇ ਫਿੱਟ ਨੇ।
ਹਾਂ, ਜਾਫੀ ਦਾਣੇ ਹੋਰੀ ਸੈੱਟ ਰੇਡਰ ਹੈਗੇ ਨੇ। ਹਾਂ ਜੀ, ਪੂਰੀ ਤਿਆਰੀ।
ਤੇ ਬਾਈ ਦੇਖੋ ਉਹ ਛੇ ਤਰੀਕ ਦਾ ਮੈਚ ਆ ਜੀ। ਬਈ ਲੱਭੀ ਪੂਰੀ ਤਿਆਰੀ ਆ, ਟੀਮ ਪ੍ਰੋਪਰ ਪੂਰੀ ਫਿੱਟ ਹੈਗੀ।
ਜਮਾ ਓਕੇ,
ਮੁੰਡੇ ਕਹਿੰਦੇ ਇਹ ਕੀ ਜਿਹੜਾ ਕੱਪ ਹੈਗਾ ਸ਼ੇਰੋਂ ਚ ਹੀ ਲੈ ਕੇ ਆਉਣਾ ਹੈਗਾ,
ਜਾਨ ਨਹੀਂ ਦੇਣੀ, ਜਾਨ ਨਹੀਂ ਦੇਣੀ ਅੱਜ।
ਬਸ ਠੀਕ ਹੈ।
ਜਾਣ ਨਹੀਂ ਦੇਣਾ।
ਥੋੜੀ ਜਿਹੀ ਮਿਸਟੇਕ ਹੋ ਗਈ ਸੀ, ਜਿੱਤ ਤਾਂ ਗਏ
ਤੇ ਬਾਕੀ ਬੰਦੇ ਜਿਹੜੇ ਆ ਨਹੀਂ ਰਹੇ, ਜਿਹੜੇ ਟੀਮ 'ਚ ਨੇ, ਉਹਨਾਂ ਨੂੰ ਕੀ ਅਪੀਲ ਕੁਛ?
ਆਰ।
ਅਸੀਂ ਇਹੀ ਕਹਿਣੇ ਵੀ ਜੇ ਤਿਆਰੀ ਲਾਉਂਗੇ ਫਿਰ ਹੀ ਜਿੱਤਾਂਗੇ।
ਹਾਂ।
ਹਾਂ
ਐ ਹੁਣ ਘਰੇ ਬਹਿ ਕੇ ਬੰਦੇ ਬਾਕੀ ਸੌਂ ਜਾਂਦੇ ਨੇ, ਸੌਂਦੇ ਵੀ ਨਹੀਂ ਹੈਗੇ। ਵੀ ਤੁਸੀਂ ਤਿਆਰੀ ਲਾ ਕੇ ਸੌਂਇਆ ਕਰੋ,
ਹੂੰ।
ਹਾਂ
ਸਰੀਰ ਨੂੰ ਮਾੜਾ ਰਿਲੈਕਸ ਮਿਲੇ ਆ ਕੇ, ਬੰਦਾ ਫਿਟਨੈਸ 'ਚ ਰਹੇ ਪੂਰਾ, ਐਨਰਜੀ ਪੂਰੀ, ਫੇਰ ਹੀ ਹੁਣ ਜਿੱਤਾਂਗੇ ਜੀ।
ਐਨਰਜੀ 'ਚ ਰਹੇ।
ਜੇ ਹੁਣ ਆਪਾਂ ਹੁਣ ਉਰੇ ਤਿਆਰੀ ਤਾਂ ਲਾਉਂਦੇ ਨਹੀਂ ਹੈਗੇ, ਮੈਚ ਕਿਵੇਂ ਜਿੱਤਾਂ- ਹੁਣ ਰਾਮ ਹੁਣ ਮੁੰਡੇ ਨੇ ਹੈ
ਹਾਂ ਵੀ ਸਾ ਵੀ ਸਾਰੀ ਟੀਮ ਪਹੁੰਚਿਆ ਕਰੇ ਯਾਰ। ਹੁਣ ਜਿੱਦੇ ਆਪਾਂ ਨੇ ਜਾਣਾ ਉਦੋਂ ਤਾਂ ਦੇਖ ਵੀਹ ਇੱਕੀ ਬੰਦੇ ਹੁੰਦੇ ਆਪਾਂ ਵੀ, ਅੱਜ ਦੇਖ ਲੈ ਕਿੰਨੇ ਕਿੰਨੇ ਖੇਡਣ ਵਾਲੇ, ਵੀ
ਹੋਰ ਗਰਾਊਂਡ 'ਚ ਪੰਦਰਾਂ ਗਿਆ।
ਗਰਾਊਂਡ 'ਚ ਬਈ ਫਿਰ ਪਤਾ ਕੀ ਆ, ਉੱਥੇ ਲੱਤਾਂ ਖਿੱਚਣ ਲੱਗੇ ਸੀ, ਮੈਂ ਚੈਂਚ ਲੱਗਣਾ।
ਸਾਰੇ ਬੰਦੇ ਤਕਰੀਬਨ ਆਉਣ।
ਹੁਣ ਪਤਾ ਹੈ ਕਹਿਣੇ ਜਿਹੜਾ ਤਿਆਰੀ ਲਾਊ ਆਪਾਂ ਉਹਨੂੰ ਚੈਂਚ ਲਾਵਾਂਗੇ।
ਹਾਂ, ਸਹੀ ਗੱਲ ਹੈ ਜੀ।
ਜਿਹੜਾ ਰੇਡਰ ਉਹ ਰੇਡਾ ਵਧੀਆ ਪਾਉਂਦਾ, ਫੇਰ ਹੀ ਪਤਾ ਲੱਗੂ ਵੀ ਸ਼ੇਰੋਂ ਦੀ ਟੀਮ ਕੋਈ ਬਣੀ ਹੈਗੀ।
ਹੂੰ ਹਾਂ ਆ ਆਉਣ ਵਾਲੇ ਬੱਚਿਆਂ ਬਾਰੇ ਇਹ ਵੀ ਦੱਸ ਦੇ ਮਾੜਾ ਜਿਹਾ, ਆਉਣ ਵਾਲੇ ਬੱਚਿਆਂ।
ਆਹ ਦੇਖ, ਇਹ ਵੀ ਪੂਰੀ ਤਿਆਰੀ ਲਾ ਰਹੇ ਲੱਭੀ।
ਹਾਂ
ਇਹ ਰੋਜ਼ ਆਉਂਦਾ ਖੇਡਣ, ਇਹ ਪਲੇਅਰ ਬਣ ਸਕਦਾ ਹੈ। ਸਰੀਰ ਦੇਖੋ, ਫਿਟਨੈਸ ਹੀ ਸਰੀਰ ਹੈਗਾ।
ਹਾਂ, ਪੱਸੇ ਨੂੰ ਕਿਹੜੀ ਕਲਾਸ ਚ ਪੜ੍ਹਦਾ ਮੜਾ?
ਕਿਹੜੀ ਕਲਾਸ ਚ ਆ ਬਾਜੀ? ਆਉਣ ਵਾਲੇ ਟਾਈਮ 'ਚ ਫਿਰ ਕੀ ਬਣਨਾ ਚਾਹਣਾ?
ਸੱਤਵੀਂ।
ਕਬੱਡੀ ਦਾ ਪਲੇਅਰ ਆ ਪੂਰਾ। ਮਿਹਨਤ ਆ ਬਾਜੀ ਤੂੰ ਏ, ਤੇਰੀ ਮਿਹਨਤ ਪੂਰੀ ਆ। ਉਹ ਰੱਸੇ ਤੇ ਚੜਿਆ ਕਰੋ, ਠੀਕ ਆ?
ਹਾਂ,
ਚਲੋ ਠੀਕ ਆ ਬਈ, ਆਉਣ ਆਪਾਂ ਛੇ ਤਰੀਕ ਨੂੰ ਮਿਲਦੇ ਆ ਜੀ ਧਾਂਦਰੇ ਕੱਪ ਤੇ।
ਰੱਸਾ ਚੜ੍ਹਿਆ ਗਿਆ। ਹੂੰ, ਬਹੁਤ ਧੰਨਵਾਦ।
ਸਾਡੀ ਟੀਮ ਪੂਰੀ ਫਾਰਮ 'ਚ ਹੈਗੀ ਐਤਕੀ, ਹਰ ਹੀਲੇ ਅਸੀਂ ਉੱਥੋਂ ਕੱਪ ਚੱਕਣੀ ਚੱਕਣਾ।
ਕੱਪ ਚੱਕਣਾ।
ਧੰਨਵਾਦ ਜੀ।
ਧੰਨਵਾਦ।